ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਮੇਰੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੰਸਾਰ ਦੇ ਅੰਦਰ ਆਣ ਕਰਕੇ ਕਿਵੇਂ ਪਾਪਾਂ ਦੀ ਧੁੰਦ ਨੂੰ ਖਤਮ ਕੀਤਾ, ਪੇਸ਼ ਕੀਤਾ ਜਾ ਰਿਹਾ ਹੈ ਕਾਵਿ ਰਚਨਾ ਦੇ ਰੂਪ ਅੰਦਰ। ਦਾਸ ਗੁਰਜੀਤ ਸਿੰਘ ਭੱਠਲ ਦਾ ਜੱਥਾ ਸਾਥ ਦੇ ਰਹੇ ਨੇ ਭਾਈ ਦਵਿੰਦਰ ਸਿੰਘ ਸੁਲਤਾਨਵਿੰਡ, ਵੀਰ ਰਣਜੀਤ ਸਿੰਘ ਜੀ ਗਿੱਲ ਦੁੱਬਲੀ। ਉਸ ਵੇਲੇ ਦੇ ਸਾਰੇ ਵਾਤਾਵਰਣ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸੰਸਾਰ ਦੇ ਅੰਦਰ ਆਣ ਕਰਕੇ ਕਿਵੇਂ ਪਾਰ ਉਤਾਰਾ ਕੀਤਾ, ਉਸ ਕਾਵਿ ਰਚਨਾ ਦੇ ਬੋਲ ਐਉਂ ਸਾਂਝੇ ਕੀਤੇ।
ਆਇਆ ਤਰਸ ਅਕਾਲ ਪੁਰਖ ਨੂੰ ਰੁੜਦੀ ਦੁਨੀਆ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਸ਼ੀਆਂ ਮੁਨੀਆਂ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਸ਼ੀਆਂ ਮੁਨੀਆਂ ਤੇ।
ਓ ਲਹਿਰ ਪਕੜ ਗਈ ਜੋਰ ਦਿਨੋਂ ਦਿਨ ਕੂੜਿਆ ਧਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਆਇਆ ਤਰਸ ਅਕਾਲ ਪੁਰਖ ਨੂੰ ਰੁੜਦੀ ਦੁਨੀਆ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਸ਼ੀਆਂ ਮੁਨੀਆਂ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਸ਼ੀਆਂ ਮੁਨੀਆਂ ਤੇ।
ਓ ਲਹਿਰ ਪਕੜ ਗਈ ਜੋਰ ਦਿਨੋਂ ਦਿਨ ਕੂੜਿਆ ਧਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਕਰ ਚਾਤਰ ਚਤੁਰਾਈਆਂ ਪੁੱਠੇ ਗੇਰ ਫਸਾ ਬੈਠੇ, ਕਰ ਚਾਤਰ ਚਤੁਰਾਈਆਂ ਪੁੱਠੇ ਗੇਰ ਫਸਾ ਬੈਠੇ, ਜੋਗੀ ਜੰਗਮ ਭਿਕਸ਼ੂ ਜੀਵਨ ਆਨੰਦ ਗਵਾ ਬੈਠੇ, ਜੋਗੀ ਜੰਗਮ ਭਿਕਸ਼ੂ ਜੀਵਨ ਆਨੰਦ ਗਵਾ ਬੈਠੇ।
ਓ ਮੈਲ ਪਸਮ ਲਈ ਜਾੜ ਜਿਸਮ ਤੇ ਜਰਮਾ ਜਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਨਾਲ ਪ੍ਰਭੂ ਨਾ ਪੱਕਾ ਰਿਸ਼ਤਾ, ਨਾਲ ਪ੍ਰਭੂ ਨਾ ਪੱਕਾ ਰਿਸ਼ਤਾ ਪੰਡਤ ਗੰਢ ਸਕੇ, ਰਿਖੀ ਰਿਸਕ ਲੈ ਪਾਰਾ ਕੇਵਲ ਮਾਨਸ ਵੰਡ ਸਕੇ, ਰਿਖੀ ਰਿਸਕ ਲੈ ਪਾਰਾ ਕੇਵਲ ਮਾਨਸ ਵੰਡ ਸਕੇ।
ਓ ਕਰਦੇ ਰਹੇ ਸ਼ਨਾਖਤ ਗੋਰੇ ਕਾਲੇ ਚਰਮਾਂ ਦੀ, ਕਰਦੇ ਰਹੇ ਸ਼ਨਾਖਤ ਗੋਰੇ ਕਾਲੇ ਚਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਕਾਮ ਧਾਨ ਵਿੱਚ ਰੁੜ ਗਿਆ, ਕਾਮ ਧਾਰ ਵਿੱਚ ਰੁੜ ਗਿਆ ਵਾਕਬ ਚਾਰਾਂ ਵੇਦਾਂ ਦਾ, ਰੰਗ ਬਦਲ ਨਾ ਸਕਿਆ ਜਾਣੂ ਗੁੱਝੇ ਭੇਦਾਂ ਦਾ, ਰੰਗ ਬਦਲ ਨਾ ਸਕਿਆ ਜਾਣੂ ਗੁੱਝੇ ਭੇਦਾਂ ਦਾ।
ਓ ਦੁਨੀਆ ਖਾਂਦੀ ਧੱਕੇ ਮਾਰੀ ਵਹਿਮਾਂ ਭਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਧਰਤੀ ਮਾਤਾ ਚਾਹੁੰਦੀ ਇੱਕ ਸਚਿਆਰ ਸਪੁੱਤਰ ਸੀ, ਹਰਨਾਕਸ਼ ਨਮਰੂਦ ਕੰਸ ਜੈ ਬਹੁਤ ਕਪੁੱਤਰ ਸੀ, ਹਰਨਾਕਸ਼ ਨਮਰੂਦ ਕੰਸ ਜੈ ਬਹੁਤ ਕਪੁੱਤਰ ਸੀ।
ਓ ਮਾਂ ਦਾ ਨਕਬਾ ਨੀਵਾਂ ਕਰਦੀ ਧਾੜ ਬੇਸ਼ਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਦਰਦ ਰਜਾਉਣਾ ਏ ਹੋ ਰਿਹਾ ਇੱਕ ਵੈਰ ਲੜਿੰਦਾ ਸੀ, ਓ ਓ ਦਰਦ ਰਜਾਉਣਾ ਇਹੋ ਜਿਹਾ ਇੱਕ ਵੈਦ ਲੜਿੰਦਾ ਸੀ, ਪਿਆ ਕੁਰਲਾਟ ਜਗਤ ਵਿੱਚ ਕੋਈ ਨਾ ਬਾਂਹ ਫੜੀਂਦਾ ਸੀ, ਪਿਆ ਕੁਰਲਾਟ ਜਗਤ ਵਿੱਚ ਕੋਈ ਨਾ ਬਾਂਹ ਫੜੀਂਦਾ ਸੀ।
ਔਰ ਰਿਸਦੇ ਹੋਏ ਜ਼ਖਮਾਂ ਦੇ ਪੱਟੀ ਰੱਖਦਾ ਮਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਨਿੰਦਿਆ ਝੂਠ ਬਖੀਲੀ ਹਰ ਥਾਂ ਬਦਬੂ ਛੱਡ ਰਹੇ, ਲੋਭ ਕਾਮ ਹੰਕਾਰ ਜਗਤ ਵਿੱਚ ਝੰਡੇ ਗੱਡ ਰਹੇ, ਲੋਭ ਕਾਮ ਹੰਕਾਰ ਜਗਤ ਵਿੱਚ ਝੰਡੇ ਗੱਡ ਰਹੇ।
ਓ ਚੌਂ ਹਿੱਸਿਆਂ ਵਿੱਚ ਵੰਡੀ ਦੇਹੀ ਪਿਆਰੇ ਬ੍ਰਹਮਾ ਦੀ, ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਵਿਗੜੇ ਤਾਣੇ ਪੇਟੇ ਨੂੰ ਸੁਲਝਾਵਣ ਆਇਆ ਏ, ਵਿਗੜੇ ਤਾਣੇ ਪੇਟੇ ਨੂੰ, ਵਿਗੜੇ ਤਾਣੇ ਪੇਟੇ ਨੂੰ ਸੁਲਝਾਵਣ ਆਇਆ ਏ। ਨੂਰ ਜੀ ਦੇ ਨੇ ਦਿਨੋਂ ਦਿਨ ਸਾਰਾ ਜਗ ਰੁਸ਼ਨਾਇਆ ਹੈ। ਨੂਰ ਜੀ ਦੇ ਨੇ ਦਿਨੋਂ ਦਿਨ ਸਾਰਾ ਜਗ ਰੁਸ਼ਨਾਇਆ ਹੈ।
ਓ ਮੁੜ ਕੇ ਲਾਜ ਬਣਾਉਣੀ, ਮੁੜ ਕੇ ਲਾਜ ਬਣਾਉਣੀ ਹੈ ਜਿਨ ਸੜੀਆਂ ਸ਼ਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਰਾਏ ਦੀ ਤਲਵੰਡੀ ਗ੍ਰਹਿ ਕਾਲੂ ਪਟਵਾਰੀ ਦਾਈਓ, ਹੋ ਰਾਏ ਦੀ ਤਲਵੰਡੀ, ਰਾਏ ਦੀ ਤਲਵੰਡੀ ਗ੍ਰਹਿ ਕਾਲੂ ਪਟਵਾਰੀ ਦਾ, ਮਾਤ੍ਰਿਵਤਾਰੀ ਕੁੱਖੋਂ ਜਨਮ ਹੋਇਆ ਗੁਰ ਭਾਰੀ ਦਾ। ਮਾਤ੍ਰਿਵਤਾਰੀ ਕੁੱਖੋਂ ਜਨਮ ਹੋਇਆ ਗੁਰ ਭਾਰੀ ਦਾ।
ਓ ਜਾਗੇ ਭਾਗ ਜਗਤ ਦੇ ਬੈਂਕਾ, ਗੱਲ ਸ਼ੁਭ ਕਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।